ਖੋਲਦੀ ਆ, ਖੋਲਦੀ ਆ। ਹਰਪ੍ਰੀਤ, ਕੀ ਹੋ ਗਿਆ? ਰੋਂਦੀ ਕਾਹਤੋਂ ਆ ਮੇਰੀ ਧੀ? ਕੀ ਹੋ ਗਿਆ ਪੁੱਤ? ਕਿਹਨੇ ਕੁਛ ਕਹਿਤਾ ਤੈਨੂੰ? ਹਾਂ ਹਾਲ ਤੇ ਤੂੰ ਐ ਇਕੱਲੀ ਕਿਵੇਂ ਤੁਰੀ ਆਉਣੀ ਐ?
ਮੈਂ ਹੋਰ ਕਿੱਥੇ ਜਾਂਦੀ? ਮੈਨੂੰ ਆਹੀ ਘਰ ਦਿਖਿਆ ਵੀ ਹਾਂ, ਇੱਥੇ ਤੁਸੀਂ ਮੇਰੀ ਗੱਲ ਸੁਣੋਗੇ।
ਪੁੱਤ, ਕੋਈ ਨਹੀਂ, ਅਸੀਂ ਕੋਈ ਬਗਾਨੇ ਥੋੜੀ ਆ। ਪਰ ਮੈਨੂੰ ਐਂ ਤਾਂ ਦੱਸ ਵੀ ਤੂੰ ਰੋਂਦੀ ਕਾਹਤੋਂ ਐ ਤੇ ਤੇਰੀ ਭੂਆ ਨੀ ਨਾਲ ਆਈ ਤੇਰੇ? ਇਕੱਲੀ ਕਾਹਤੋਂ ਆਈ ਐ?
ਹੋਰ ਕੀ ਕਰਾਂ? ਭੂਆ, ਇੱਕ ਨਾਮ ਦੀ ਭੂਆ, ਮੈਨੂੰ ਨਹੀਂ ਪਤਾ ਸੀ ਉਹ ਮੇਰੇ ਨਾਲ ਇਹ ਕੁਝ ਕਰੂਗੀ।
ਮੇਰੀ ਗੱਲ ਸੁਣ, ਆ ਅੰਦਰ ਆ, ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆ। ਇੱਥੇ ਅਗਲਾ ਕੋਈ ਸੌ ਸੁਣੂਗਾ। ਆ ਮੇਰੀ ਧੀ, ਆ ਜਾ। ਚੱਲ ਨਾ ਮੇਰੀ ਧੀ, ਰੋ ਨਾ, ਬਸ ਬੈਠ ਇੱਥੇ, ਬੈਠ। ਚੁੱਪ ਕਰ ਜਾ ਪੁੱਤ, ਚੁੱਪ ਕਰ। ਮੈਨੂੰ ਗੱਲ ਦੱਸ ਪੁੱਤ, ਗੱਲ ਕੀ ਹੋਈ ਹੈ?
ਮੈਨੂੰ ਨਹੀਂ ਪਤਾ ਸੀ ਉਹ ਮੇਰੇ ਨਾਲ ਐਂ ਕਰਨਗੇ। ਕਾਲੇ ਨੇ ਉਹਨਾਂ ਤੇ ਕਿੰਨਾ ਯਕੀਨ ਕੀਤਾ, ਮੈਂ ਉਹਨਾਂ ਤੇ ਯਕੀਨ ਕੀਤਾ, ਉਹਨਾਂ ਕੋਲ ਰਹੀ ਮੈਂ, ਫਿਰ ਵੀ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ।
ਹੈਂ, ਤੇਰੇ ਘਰ ਚੋਂ ਤੈਨੂੰ ਹੀ ਧੱਕੇ ਮਾਰ ਕੇ ਬਾਹਰ ਕੱਢਤਾ? ਕਿੱਡੀਆਂ ਪਾਪਣਾਂ ਨੇ।
ਹਾਂ, ਦੇਖ ਲਓ, ਸੁੱਖ ਨੂੰ ਮੈਂ ਆਪਦੇ ਭੈਣਾਂ ਵਰਗੀ ਸਮਝਿਆ ਸੀ, ਸੁੱਖ ਨੇ ਵੀ ਮੇਰੇ ਨਾਲ ਐਂ ਕੀਤਾ। ਜੋ ਵੀਰਾ ਭਾਬੀ ਉੱਥੋਂ ਆ ਗਏ ਨਾ, ਬਸ ਵੀਰਾ ਭਾਬੀ ਪਿੱਛੇ ਲੱਗ ਗਏ ਤੇ ਭਾਬੀ ਮੈਨੂੰ ਇੰਨਾ ਕੁਝ ਬੋਲੀ, ਕਹਿੰਦੀ ਇੰਨਾ ਟਾਈਮ ਤੈਨੂੰ ਇੱਥੇ ਸਾਂਭਿਆ, ਅਸੀਂ ਤੇਰਾ ਠੇਕਾ ਨਹੀਂ ਲਿਆ, ਜਿੱਥੇ ਮਰਜ਼ੀ ਜਾ। ਬਾਂਹ ਫੜ ਕੇ ਘਰੋਂ ਬਾਹਰ ਕੱਢਤਾ।
ਕਿੱਡੀਆਂ ਪਾਪਣਾਂ ਨੇ, ਕਿੱਥੇ ਭਰਨਗੀਆਂ ਇਹ ਜੈ ਵੱਡੀਆਂ। ਦੇਖ ਲੈ ਪੁੱਤ, ਦੇਖ ਲੈ, ਤੇਰੇ ਮਨ 'ਚ ਵੀ ਸਾਡੇ ਪ੍ਰਤੀ ਕਿੰਨੀ ਜ਼ਹਿਰ ਭਰਦੀ ਸੀ। ਹੁਣ ਤੈਨੂੰ ਪਤਾ ਲੱਗ ਗਿਆ ਵੀ ਭੂਆ ਕੀ ਚੀਜ਼ ਹੈ। ਹੈਂ, ਦੇਖ ਲੈ, ਉੱਤੋਂ ਕੁਛ ਹੋਰ ਨੇ, ਵਿੱਚੋਂ ਕੁਛ ਹੋਰ ਨੇ। ਇਹ ਤਾਂ ਨਾਗਣਾਂ ਨੇ ਨਾਗਣਾਂ, ਜਿਹੜੇ ਘਰ 'ਚ ਬਹਿੰਦੀਆਂ ਨੇ ਪੁੱਤ, ਉਸੇ 'ਚ ਡੰਗ ਮਾਰਦੀਆਂ ਨੇ।
ਸਹੀ ਕਿਹਾ ਤੁਸੀਂ। ਸੱਚੀ ਤੁਹਾਡੇ ਖਿਲਾਫ ਬਥੇਰਾ ਕੁਝ ਭੜਕਾਉਂਦੀ ਸੀ ਮੈਨੂੰ, ਪਰ ਮੈਂ ਫੇਰ ਵੀ ਮੈਨੂੰ ਆਏਂ ਸੀ ਵੀ ਹਾਂ, ਭੂਆ ਕਿਤੇ ਨਾ ਕਿਤੇ ਸਹੀ ਕਹਿੰਦੀ ਆ, ਵੀ ਹੋ ਸਕਦੀ ਹੈ ਕੋਈ ਨਾ ਕੋਈ ਗੱਲ। ਪਰ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਵੀ ਐਂ ਕਰੂਗੀ ਮੇਰੇ ਨਾਲ, ਆਪਦੇ ਮੁੰਡੇ ਨਾਲ ਹੀ ਰਲ ਜੂਗੀ।
ਪੁੱਤ, ਉਹ ਬਹੁਤ ਪਹੁੰਚੀ ਹੋਈ ਚੀਜ਼ ਹੈ, ਉਹ ਕਿਤੇ ਊਈਂ ਮਾਮੂਲੀ ਚੀਜ਼ ਨਹੀਂ ਹੈਗੀ। ਤੈਨੂੰ ਨਹੀਂ ਪਤਾ ਵੀ ਮੈਂ ਇਹਦੇ 'ਚ ਕਿਵੇਂ ਬੇੜਾ ਪੂਰਾ ਕਰਿਆ ਸੀਗਾ, ਕਿਵੇਂ ਮੈਂ ਦਿਨ ਕਟੀਆਂ ਕਰੀਆਂ। ਇਹ ਤਾਂ ਤੀਜੇ ਦਿਨ ਜਦੋਂ ਇਹਨੇ ਆਉਣਾ, ਐ ਆਉਣਾ ਬਸ ਅੱਗ ਦੇ ਭਮੂਕੇ ਵਾਂਗੂ ਮੱਚਦੀ ਨੇ। ਫਿਰ ਬਸ ਆਉਣ ਸਾਰ ਕੀ ਇਹਨੇ ਕੰਜਰ ਕਲੇਸ਼ ਪਾਉਣਾ, ਕਦੇ ਆਕਾਸ਼ ਨੂੰ ਭੜਕਾਉਣਾ ਮੇਰੇ ਖਿਲਾਫ ਹੈ, ਕਦੇ ਮਨਿੰਦਰ ਨੂੰ। ਉਹ ਤਾਂ ਉਹ ਬੋਲ ਬੋਲਦੀ ਸੀ, ਇਹ ਤਾਂ ਮੈਂ ਹੀ ਸੀ ਪੁੱਤ ਜਿਹੜੀ ਜਰ ਜਾਂਦੀ ਸੀ। ਇਹਨੂੰ ਮਨਿੰਦਰ ਨੂੰ ਵੀ ਐਂ ਲੱਗਦਾ ਸੀ ਵੀ ਹਾਂ ਮਾਂ ਇਹਨਾਂ ਨਾਲ ਵਰਤ ਕੇ ਨਹੀਂ ਰਾਜੀ। ਉਹ ਤਾਂ ਉਹੀ ਗੱਲ ਹੈ ਵੀ ਜਿਹੜਾ ਜਿਹਦਾ ਬਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ ਹੈ।
ਉਹ ਤੁਸੀਂ ਤਾਂ ਜਾਣਦੇ ਹੋ, ਤੁਸੀਂ ਤਾਂ ਸ਼ੁਰੂ ਤੋਂ ਵਰਤਦੇ ਹੋ। ਹੁਣ ਮੈਨੂੰ ਤਾਂ ਜਿਵੇਂ ਕਾਲਾ ਕਹਿੰਦਾ ਰਿਹਾ, ਮੈਂ ਤਾਂ ਉਹਦੇ ਕਰਕੇ ਯਕੀਨ ਕਰਦੀ ਰਹੀ ਉਹਦੇ ਤੇ।
ਪੁੱਤ ਇਹ ਕਿਹੜਾ ਕਿਸੇ ਨੂੰ ਭੇਤ ਆਉਣ ਦਿੰਦੀਆਂ, ਇਹਨੇ ਤਾਂ ਕਾਲੇ ਵਰਗੇ ਸਭ ਆਪਦੇ ਛੱਪੇ ਹੇਠਾਂ ਕੀਤੇ ਹੋਏ ਸੀਗੇ। ਹਰੇਕ ਨੂੰ ਉੱਤੇ ਤਾਂ ਮੂੰਹ ਦੇ ਅਗਲੇ ਦੇ ਮਿੱਠੀ ਬਣ ਜਾਂਦੀ, ਵਿੱਚੋਂ ਅਗਲੇ ਦੀਆਂ ਜੜ੍ਹਾਂ 'ਚ ਦਾਤੀ ਪਾਉਂਦੀਆਂ ਨੇ।
ਮੈਂ ਤਾਂ ਹੀ ਸੋਚ ਸੋਚ ਕਮਲੀ ਹੋਈ ਹੁੰਦੀ ਵੀ ਜਿਹੜਾ ਕੁਛ ਮੈਨੂੰ ਇੰਨਾ ਕਿ ਮੈਂ ਤੇਰੇ ਨਾਲ ਆ, ਜਿਹੜਾ ਕੁਛ ਕਰਨਾ ਤੂੰ ਮੈਂ ਤੇਰੇ ਨਾਲ ਕਰਵਾਉਂਗੀ, ਫਿਰ ਵੀ ਦੇਖ ਲੈ ਕੀ ਕੁਛ ਕਰਤਾ ਉਹਨੇ, ਉੱਪਰੋਂ ਉੱਪਰੋਂ ਹੀ ਮਿੱਠੀ ਰਹੀ ਫਿਰ ਮੇਰੇ ਨਾਲ।
ਹਾਂ ਉਹੀ ਹੈ, ਦੇਖ ਲੈ ਪੁੱਤ, ਫਿਰ ਉਹ ਕਹਿੰਦੇ ਹੁੰਦੇ ਆ ਵੀ ਇਹ ਨਾ ਜਿਹੜਾ ਕੋਈ ਸੱਚ ਹੈ ਭਾਈ ਉਹ ਲੁਕਿਆ ਨਹੀਂ ਰਹਿੰਦਾ ਹੁੰਦਾ। ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੇਰੀਆਂ ਅੱਖਾਂ ਦੇ ਸਾਹਮਣੇ ਹੋ ਗਿਆ ਨਾ, ਸਾਰਾ ਪਾਰ ਨਤਾਰਾ ਹੋ ਗਿਆ ਹੈ। ਦੇਖ ਉਹਨੂੰ ਇਹ ਸੀਗਾ ਵੀ ਇਹ ਇੱਕ ਦੂਜੇ ਨਾਲ ਵਰਤ ਨਾ ਲੈਣ, ਕਿਵੇਂ ਮੈਂ ਇਹਨਾਂ ਦੋਨਾਂ ਘਰਾਂ 'ਚ ਪਾਟਕ ਪਾਵਾਂ, ਇੱਧਰਲੀਆਂ ਗੱਲਾਂ ਉੱਧਰ ਲਾ ਕੇ ਚਾਰ ਦੱਸਦੀ, ਉੱਧਰੋਂ ਆ ਕੇ ਚਾਰ ਇੱਧਰ ਲਾ ਕੇ ਦੱਸਦੀ। ਉਹਨੇ ਸਾਰੀ ਉਮਰ ਸਾਨੂੰ ਐ ਪਾੜ ਕੇ ਹੀ ਰੱਖਿਆ ਸੀਗਾ।
ਮੈਂ ਤਾਂ ਆਪ ਹੀ ਨਹੀਂ ਉੱਥੇ ਰਹਿਣਾ ਚਾਹੁੰਦੀ ਸੀ, ਮੈਂ ਤਾਂ ਮੇਰੀ ਮਾਸੀ ਨੂੰ ਫੋਨ ਕਰਤਾ ਸੀ, ਪਰ ਇਹਨਾਂ ਨੇ ਆਪ ਨਹੀਂ ਰੋਕਿਆ ਸੀ ਮੈਨੂੰ ਭੂਆ ਨੇ ਜਾਣ ਤੋਂ। ਕਹਿੰਦੀ ਨਹੀਂ ਤੇਰਾ ਘਰ ਆ, ਜਿੰਨਾ ਟਾਈਮ ਮਰਜ਼ੀ ਇੱਥੇ ਰਹਿ, ਤੂੰ ਕੀ ਕਰੇਂਗੀ ਇਕੱਲੀ ਉੱਥੇ ਜਾ ਕੇ, ਕੌਣ ਆ ਤੇਰਾ, ਚਾਹੇ ਤੇਰੀ ਮਾਸੀ ਹੈ ਕਿੰਨਾ ਉਹਨੇ ਵੀ ਤੇਰੇ ਨਾਲ ਇੰਨਾ ਕੁਛ ਕੀਤਾ ਨਾ। ਬਸ ਉਹ ਗੱਲਾਂ ਕਰਕੇ ਫਿਰ ਮੈਂ ਗਈ ਨਹੀਂ।
ਹੁਣ ਤੂੰ ਦੇਖ ਲੈ, ਤੈਨੂੰ ਉਹਨਾਂ ਦੀ ਹਮਦਰਦੀ ਪਤਾ ਲੱਗ ਗਈ ਵੀ ਕਿੰਨੀਆਂ ਕੁ ਤੇਰੀਆਂ ਹਮਦਰਦਣਾ ਨੇ। ਇਹ ਤਾਂ ਪੁੱਤ ਐਂ ਦੇਖਦੀਆਂ ਵੀ ਕਦੋਂ ਕਿਸੇ ਤੇ ਬਿਪਤਾ ਪਵੇ, ਅਗਲਾ ਸਾਡੇ ਪਲੇਂਜੇ ਚ ਆਵੇ। ਇਹਨਾਂ ਨੂੰ ਨਾ ਕੋਈ ਸਮਝ ਨਹੀਂ ਸਕਦਾ ਪੁੱਤ। ਇਹ ਤਾਂ ਮੈਨੂੰ ਪਤਾ ਹੈਗਾ ਵੀ ਇਹਨਾਂ ਨਾਲ ਹੁਣ ਤੱਕ ਮੈਂ ਕਿਵੇਂ ਕੱਟਦੀ ਆਈ ਆ ਕਿਵੇਂ ਨਾ।
ਇਹਨਾਂ ਨੇ ਤਾਂ ਇਹ ਵੀ ਨਹੀਂ ਸੋਚਿਆ ਮੈਂ ਕਿਸ ਹਾਲਤ 'ਚ ਆ, ਮੈਂ ਤਾਂ ਪਹਿਲੇ ਟੈਨਸ਼ਨਾਂ 'ਚ ਤੁਰੀ ਫਿਰਦੀ ਆ।
ਹਾਂ
ਇਹਨਾਂ ਨੇ ਇੱਕ ਮੇਰੇ ਨਾਲ ਇੰਨੀ ਮਾੜੀ ਕੀਤੀ, ਮੈਨੂੰ ਕਦੇ ਉਮੀਦ ਨਹੀਂ ਸੀ ਇਹਨਾਂ ਤੋਂ ਵੀ ਇਹ ਮੇਰੇ ਨਾਲ ਐਂ ਕਰਨਗੇ।
ਪੁੱਤ ਕਹਿੰਦੇ ਤਾਂ ਹੁੰਦੇ ਐ ਵੀ ਆਪਦੀ ਬਾੜੀ ਜਦੋਂ ਖੇਤ ਨੂੰ ਖਾਣ ਲੱਗ ਜੇ ਨਾ, ਫਿਰ ਉੱਥੇ ਕੋਈ ਰਹਿਣ ਦਾ ਧਿਰਗ ਨਹੀਂ ਹੁੰਦਾ ਹੈ। ਇਹਨਾਂ ਦਾ ਤਾਂ ਕੰਮ ਹੀ ਇਹੀ ਹੈ, ਇਹਨਾਂ ਨੇ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹਨਾਂ ਕੰਮਾਂ ਦੀ ਖੱਟਿਆ ਖਾਧੀ ਹੈ। ਉਹੀ ਜੀ ਗਾਹਾਂ ਧੀ ਰਲ ਗਈ ਨਾਲ, ਉਹੀ ਜੀ ਮਾਂ।
ਬਥੇਰਾ ਕੁਛ ਬੋਲੀ ਸੁੱਖ, ਮੈਂ ਤਾਂ ਉਹਨਾਂ ਨੂੰ ਕਦੇ ਫਰਕ ਨਹੀਂ ਕੀਤਾ ਸੀ, ਜਿਵੇਂ ਕਹਿੰਦੀ ਮੈਂ ਉਵੇਂ ਹੀ ਕਰਦੀ।
ਹਾਂ ਤੂੰ ਮੇਰੀ ਗੱਲ ਯਾਦ ਰੱਖੀ ਪੁੱਤ, ਸੁੱਖ ਇਹ ਵੀ ਨਹੀਂ ਪੈਂਦੀਆਂ ਜਿਹੜੀਆਂ ਦੂਜਿਆਂ ਦੀ ਆਤਮਾ ਨੂੰ ਤੜਫਾਉਂਦੀਆਂ ਨੇ ਨਾ। ਰੱਬ ਤੂੰ ਦੇਖੀ ਇਹਨਾਂ ਦੇ ਕੀ ਬੁਰੇ ਹਾਲ ਕਰੂ, ਇਹ ਵੀ ਭਸਕਦੀਆਂ ਫਿਰਨਗੀਆਂ, ਇਹਨਾਂ ਨੂੰ ਵੀ ਘਰੋਂ ਧੱਕੇ ਮਿਲਣਗੇ।
ਹੁਣ ਮੈਂ
ਹਾਂ ਇੱਕ ਦਿਨ ਇਹਦੀਆਂ ਨੂੰਹਾਂ ਇਹਨੂੰ ਧੱਕੇ ਮਾਰ ਕੇ ਜੇ ਘਰੋਂ ਨਾ ਬਾਹਰੇ ਕੱਢਿਆ ਨਾ ਤਾਂ ਮੇਰਾ ਨਾਂ ਵਟਾ ਦੀ।
ਹਾਂ।
ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦਾ, ਮੈਂ ਕਿੱਥੇ ਜਾਊਂਗੀ?
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਆ। ਕਾਹਦੇ ਵਾਸਤੇ ਤੂੰ ਉਹ ਕਰਦੀ ਐ, ਕਿਉਂ ਫਿਕਰ ਸੰਸਾ ਕਰਦੀ ਐ? ਤੂੰ ਬੈਠ, ਮੈਂ ਪਹਿਲਾਂ ਤੈਨੂੰ ਪਾਣੀ ਦੀ ਘੁੱਟ ਲਿਆ ਕੇ ਦਿੰਦੀ ਆ। ਦੇਖ ਕਿਵੇਂ ਰੋ ਰੋ ਬੇਦਲ ਹੋਈ ਪਈ ਆ। ਨਾ ਮੇਰੀ ਧੀ, ਰੋ ਨਾ, ਦੇਖ ਸਿਆਣੀ ਬਣ।
ਮੈਂ ਹੋਰ ਕੀ ਕਰਾਂ, ਤੁਸੀਂ ਦੱਸ ਦਿਓ ਮੈਨੂੰ। ਜੇ ਰੋਵਾਂ ਨਾ ਤਾਂ ਇੱਕ ਕਾਲੇ ਦਾ ਸਹਾਰਾ ਸੀ, ਉਹ ਵੀ ਰੱਬ ਨੇ ਮੇਰੇ ਤੋਂ ਖੋਹ ਲਿਆ।
ਪੁੱਤ, ਫਿਰ ਹੁਣ ਰੱਬ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ, ਬੰਦਾ ਉੱਥੇ ਆ ਕੇ ਹਾਰ ਜਾਂਦਾ ਹੈਗਾ।
ਹੁਣ ਕੀ ਰਹਿ ਗਿਆ?
ਹੈ ਉਹੀ ਗੱਲ ਹੈਗਾ ਵੀ ਹੋਰ ਦੁੱਖ ਤਕਲੀਫਾਂ ਦਾ ਬੰਦਾ ਝੱਲ ਲੈਂਦਾ, ਕੋਈ ਗਰੀਬੀ ਵੀ ਝੱਲੀ ਜਾਂਦੀ ਹੈ, ਪਰ ਜਿਹੜੀਆਂ ਰੱਬਾਂ ਆਹ ਬੰਦਿਆਂ ਦੀਆਂ ਘਾਟਾਂ ਪਾ ਦਿੰਦਾ ਨਾ, ਉੱਥੇ ਨਹੀਂ ਫਿਰ ਕਿਸੇ ਦੀ ਪੇਸ਼ ਚੱਲਦੀ ਪੁੱਤ। ਉਹ ਤਾਂ ਸਾਰੀ ਉਮਰ ਬੰਦਾ ਤੜਫਦਾ ਹੀ ਰਹਿ ਜਾਂਦਾ ਹੈ। ਇਹੋ ਜਿਹੇ ਰੋਗ ਤਾਂ ਪੁੱਤ, ਜਿਹੜੇ ਇਹ ਦੁੱਖ ਹੁੰਦੇ ਆ ਨਾ, ਇਹ ਤਾਂ ਸਿਵਿਆਂ ਤੱਕ ਹੱਡਾਂ ਦੇ ਨਾਲ ਹੀ ਜਾਂਦੇ ਐ।
ਹਾਂਜੀ।
ਹਾਂ, ਇਹ ਨਹੀਂ ਬੰਦੇ ਨੂੰ ਉੱਠਣ ਦਿੰਦੇ, ਨਾ ਇਹ ਭੁੱਲਣੇ ਦੁੱਖ ਹੁੰਦੇ ਆ ਵੀ ਬੰਦਾ ਇਹ ਦੁੱਖ ਭੁੱਲ ਜੂਗਾ ਹੈ।
ਹੂੰ।
ਹਾਂ, ਚੱਲ ਮੈਂ ਪਾਣੀ ਦੀ ਘੁੱਟ ਲਿਆਉਣੀ ਆ ਮੇਰੀ ਧੀ, ਬਸ ਰੋ ਨਾ, ਰੋ ਨਾ, ਚੁੱਪ ਕਰ।
ਕੋਈ ਭੂਆ, ਤੂੰ ਵੀ ਮੇਰੇ ਨਾਲ ਐਂ ਕੀਤੀ। ਮੈਂ ਕੀ ਕੀਤਾ ਸੀ ਤੇਰਾ ਮਾੜਾ? ਜਿਵੇਂ ਤੂੰ ਕਹਿੰਦੀ ਰਹੀ, ਜਿੱਥੇ ਤੂੰ ਕਿਹਾ ਮੈਂ ਉੱਥੇ ਤੇਰੇ ਨਾਲ ਖੜੀ ਸੀਗੀ। ਭੂਆ, ਕਿਉਂ ਤੂੰ ਐਂ ਕੀਤਾ ਮੇਰੇ ਨਾਲ?
ਮਾਂ, ਮਸਾਂ ਆਇਆ ਡੈਡੀ ਘਰੇ। ਮੈਂ ਤਾਂ ਡੈਡੀ ਕੋਲੇ ਵੀ ਗਿਆ ਸੀਗਾ, ਪਰ ਡੈਡੀ ਮੈਨੂੰ ਚੱਜ ਨਾਲ ਬੁਲਾ ਨਹੀਂ ਰਿਹਾ।
ਕੋਈ ਨਾ ਪੁੱਤ, ਬੁਲਾ ਲੂਗਾ। ਮੈਂ ਕਰੀ ਸੀ ਗੱਲ ਉਹਦੇ ਨਾਲ, ਕਿਹਾ ਤੀ ਉਹਨੂੰ ਵੀ ਜੱਸ ਨੂੰ ਪਤਾ ਕਿੰਨੀ ਟੈਨਸ਼ਨ ਹੋਈ ਹੈਗੀ, ਤੂੰ ਐਂ ਬਿਨ ਦੱਸੇ ਘਰੋਂ ਵਗ ਗਿਆ। ਵੀ ਜੇ ਬੰਦਾ ਕਿਤੇ ਕੰਮ ਧੰਦੇ ਚੱਲ ਜਾਂਦਾਗਾ, ਦੱਸ ਕੇ ਤਾਂ ਵਗ ਜੇ।
ਉਹੀ ਤਾਂ ਗੱਲ ਆ ਮਾਂ, ਮੇਰਾ ਤਾਂ ਕਿੰਨਾ ਚਿੱਤ ਘਬਰਾ ਰਿਹਾ ਸੀਗਾ ਵੀ ਸਾਰਾ ਕੁਝ ਮੇਰੇ ਕਰਕੇ ਹੋਇਆਗਾ, ਪਰ ਰੱਬ ਦਾ ਸ਼ੁਕਰ ਆ ਹਨਾ ਵੀ ਡੈਡੀ ਸਹੀ ਸਲਾਮਤ ਘਰੇ ਆ ਗਏ।
ਆ ਤਾਂ ਗਿਆ ਪੁੱਤ, ਪਰ ਬਹੁਤ ਗੁੱਸੇ ਆ ਹਜੇ ਵੀ ਉਹ ਤੇਰੇ ਨਾਲ।
ਮੈਨੂੰ ਪਤਾ, ਮੈਨੂੰ ਬੁਲਾਇਆ ਹੀ ਨਹੀਂ ਹੈਗਾ। ਮੈਂ ਗਿਆ ਸੀ ਕੋਲੇ, ਮਾਫੀਆਂ ਮੰਗੀਆਂ, ਪਰ ਡੈਡੀ ਤਾਂ ਮੇਰੇ ਵੱਲ ਝਾਕਿਆ ਵੀ ਨਹੀਂ ਹੈਗਾ। ਮਾਂ, ਹੁਣ ਹੋ ਗਈ ਗਲਤੀ, ਹੁਣ ਮੈਂ ਕੀ ਕਰਾਂ? ਮੈਨੂੰ ਐਂ ਤਾਂ ਦੱਸ ਦਿਓ, ਇੰਨੀਆਂ ਕਿੰਨੀਆਂ ਕੁ ਮਾਫੀਆਂ ਮੰਗੀ ਜਾਵਾਂ? ਪਰ ਹੁਣ ਮੈਂ
ਮੇਰੀ ਗੱਲ ਸੁਣ ਜੱਸ, ਗਲਤੀ ਤਾਂ ਪੁੱਤ ਤੇਰੇ ਤੋਂ ਹੋਈ ਹੈਗੀ। ਕੀਤਾ ਤਾਂ ਤੂੰ ਬਹੁਤ ਗਲਤ ਹੈ, ਥੋੜਾ ਨਹੀਂ ਗਲਤ ਕੀਤਾ।
ਹੋਈ
ਕੋਈ ਐਵੇਂ ਕੋਈ ਉਹਦੇ ਮਾਪਿਓ ਤੇ ਹੱਥ ਚੱਕਦਾ ਹੁੰਦਾਗਾ? ਜਿਵੇਂ ਤੂੰ ਹੱਥ ਉਹਦੇ ਕਣੀ ਚੱਕਿਆਗਾ, ਤੂੰ ਹੱਥ ਚੱਕੇ ਨਹੀਂ ਹੈਗਾ ਪੁੱਤ। ਇੱਕ ਤੂੰ ਇਹ ਸਮਝ ਲੈ ਵੀ ਤੂੰ ਤੇਰੇ ਬਾਪ ਦੇ ਮਾਰਿਆ ਹੈਗਾ।
ਸਮਝ ਗਿਆ ਮਾਂ ਮੈਂ ਉਹ ਸਾਰੀਆਂ ਗੱਲਾਂ। ਹੁਣ ਮੈਂ ਕਿੰਨੀ ਵਾਰ ਤਾਂ ਤੇਥੋਂ ਮਾਫੀਆਂ ਮੰਗ ਲਿਆ, ਕਿੰਨੀ ਵਾਰ ਡੈਡੀ ਤੋਂ ਮਾਫੀਆਂ ਮੰਗ ਲਈਆਂ, ਪਰ ਅਣਜਾਣੇ 'ਚ ਹੋ ਗਈ ਗਲਤੀ। ਹੁਣ ਗੁੱਸਾ ਆ ਗਿਆ ਸੀਗਾ, ਪਰ ਹੁਣ ਛੱਡ ਵੀ ਦੇਣੀ ਚਾਹੀਦੀ ਹੈ ਗੱਲ, ਇੱਕ ਮੌਕਾ ਵੀ ਹੋਰ ਦੇਣਾ ਚਾਹੀਦਾ ਮੈਨੂੰ।
ਮੈਂ ਤਾਂ ਬਥੇਰਾ ਕਹਿਨੀ ਆ ਵੀ ਕੋਈ ਨਾ, ਮਾਫ ਕਰ ਦੇ ਮੁੰਡੇ ਨੂੰ। ਕਹਿੰਦਾ ਗਾ ਮੈਂ ਮਾਫ ਤਾਂ ਕਰਤਾ, ਮੈਂ ਕਿਹੜਾ ਉਹਨੂੰ ਕੁਝ ਕਹਿਣਾਗਾ। ਫਿਰ ਮੈਂ ਕਹਿੰਦੀ ਵੀ ਉਹਦੇ ਨਾਲ ਖੁੱਲ ਕੇ ਗੱਲ ਤਾਂ ਕਰ ਲੈ, ਬੋਲ ਤਾਂ ਪਏ ਉਹਦੇ ਨਾਲ, ਪਰ ਉਹ ਤਾਂ ਬੋਲਦਾ ਵੀ ਨਹੀਂ ਹੈਗਾ ਪੁੱਤ।
ਉਹ ਜਦੋਂ ਕਹਿੰਦਾ ਨਾ ਵੀ ਮੈਂ ਕਿਹੜਾ ਮੈਂ ਮਾਫ ਕਰਤਾ, ਪਰ ਜੋ ਅੰਦਰ ਡੈਡੀ ਦੇ ਚੱਲ ਰਿਹਾ ਨਾ, ਉਹ ਸਾਰਾ ਕੁਝ ਮੈਨੂੰ ਮਹਿਸੂਸ ਹੁੰਦਾ ਮਾਂ।
ਉਹ ਸਿਰਫ ਉੱਤੋਂ ਉੱਤੋਂ ਕਹਿੰਦਾ ਗਾ, ਪਰ ਅੰਦਰੋਂ ਤਾਂ ਮੇਰੇ ਨਾਲ ਉਨੇ ਹੀ ਗੁੱਸੇ ਆ।
ਮੇਰੀ ਗੱਲ ਸੁਣ ਜੱਸ, ਮੇਰੀ ਗੱਲ ਸੁਣ ਪੁੱਤ, ਇੰਨਾ ਦੁਖੀ ਤਾਂ ਤੇਰੇ ਪਿਓ ਨੂੰ ਅੱਜ ਤੱਕ ਮੈਂ ਦੇਖਿਆ ਨਹੀਂ। ਮੈਂ ਸਾਰੀ ਉਮਰ ਕੱਢ ਲਈ ਉਹਦੇ ਨਾਲ, ਇੰਨੀ ਟੈਨਸ਼ਨ ਉਹਨੂੰ ਮੈਂ ਕਦੇ ਨਹੀਂ ਦੇਖੀ ਹੈਗੀ, ਇੰਨੀ ਟੈਨਸ਼ਨ ਜਿਹੜੀ ਉਹਨੇ ਇਹ ਗੱਲ ਦੀ ਲੈਤੀ ਹੈਗੀ।
ਉਹੀ ਤਾਂ ਗੱਲ ਆ ਮਾਂ, ਅੱਗੇ ਤਾਂ ਇੰਨਾ ਕੁਝ ਬੋਲਦਾ, ਇੰਨੀਆਂ ਗਾਲਾਂ ਕੱਢਦਾ, ਹੁਣ ਐਂ ਲੱਗਦਾ ਇਦੋਂ ਤਾਂ ਗਾਲਾਂ ਹੀ ਕੱਢ ਲੈ, ਹੁਣ ਜਮੀ ਚੁੱਪ ਹੋ ਗਿਆ। ਪਰ ਹੁਣ ਤਾਂ ਮੈਂ
ਇਹ ਗੱਲ ਨੂੰ ਤਾਂ ਪੁੱਤ ਉਹ ਲੜਦਾ ਹੀ ਚੰਗਾ ਸੀਗਾ।
ਕੀ ਉਦੋਂ ਲੜਾਈ ਨਹੀਂ ਸੀ ਚੰਗੀ ਲੱਗਦੀ, ਹੁਣ ਚੁੱਪ ਨਹੀਂ ਚੰਗੀ ਲੱਗਦੀ, ਪਤਾ ਨਹੀਂ ਕੀ ਹੋ ਰਿਹਾ ਹੈਗਾ। ਹੁਣ ਤਾਂ ਮਾਂ ਨਾਲੇ ਮੈਂ ਤੁਹਾਡੀ ਗੱਲ ਵੀ ਮੰਨ ਲਈ ਸਾਰੀ, ਜਿਵੇਂ ਤੁਸੀਂ ਕਹੋਗੇ ਉੱਥੇ ਵਿਆਹ ਵੀ ਕਰਾ ਰਿਹਾ। ਹੋਰ ਦੱਸ ਮੈਂ ਕੀ ਕਰਾਂ ਹੁਣ?
ਇਹ ਤਾਂ ਗੱਲ ਹੈਗੀ ਪੁੱਤ, ਮੰਨ ਤਾਂ ਤੂੰ ਬੇਸ਼ੱਕ ਗਿਆ, ਪਰ ਉਹਦੇ ਦਿਲ ਦੇ ਅੰਦਰੋਂ ਨਾ ਉਹ ਗੱਲ ਨਹੀਂ ਜਾਂਦੀ ਹੈਗੀ ਵੀ ਤੂੰ ਉਹਦੇ ਨਾਲ ਐਵੇਂ ਕੀਤਾ, ਕਿਉਂਕਿ ਉਹਨੇ ਕਦੇ ਇਹ ਗੱਲ ਸੋਚੀ ਹੀ ਨਹੀਂ ਸੀ ਹੈਗੀ ਕਿ ਮੇਰਾ ਪੁੱਤ ਮੇਰੇ ਨਾਲ ਐਵੇਂ ਕਰ ਸਕਦਾ ਹੈਗਾ, ਵੀ ਮੇਰੇ ਤੇ ਹੱਥ ਵੀ ਚੱਕ ਸਕਦਾ ਹੈਗਾ।
ਫਿਰ ਹੁਣ ਮੈਂ ਕੀ ਕਰਾਂ ਇਹ ਜਿਹਾ? ਮੈਨੂੰ ਉਹ ਚੀਜ਼ ਦੱਸ ਦੇ, ਮੈਂ ਉਹੀ ਚੀਜ਼ ਕਰ ਲੂੰਗਾ ਵੀ ਜਿਹਦੇ ਨਾਲ ਡੈਡੀ ਮੇਰੇ ਨਾਲ ਦੁਬਾਰਾ ਪਹਿਲਾਂ ਵਾਂਗੂ ਬੋਲਣ ਲੱਗ ਜਾਏ।
ਕੋਈ ਨਾ ਪੁੱਤ, ਤੂੰ ਇੰਨੀ ਟੈਨਸ਼ਨ ਨਾ ਲੈ, ਸਾਰਾ ਕੁਛ ਨਾ ਹੌਲੀ ਹੌਲੀ ਸਾਰਾ ਕੁਛ ਸੈੱਟ ਹੋ ਜਾਊਗਾ, ਤੂੰ ਇੰਨਾ ਦਿਮਾਗ ਤੇ ਲੋਡ ਨਾ ਪਾ।
ਟੈਨਸ਼ਨ ਤਾਂ ਹੋ ਹੀ ਜਾਂਦੀ ਆ, ਅੱਜ ਤੱਕ ਕਦੇ ਪਹਿਲਾਂ ਐਵੇਂ ਨਹੀਂ ਹੋਇਆ। ਮੈਂ ਤੇ ਡੈਡੀ ਇੰਨਾ ਟਾਈਮ ਗੱਲ ਨਾ ਕਰੀਏ, ਅੱਜ ਤੱਕ ਹੋਇਆ ਹੀ ਨਹੀਂ ਹੈਗਾ ਇਹ। ਪਹਿਲੀ ਵਾਰ ਡੈਡੀ ਮੈਨੂੰ ਜਮ੍ਹਾਂ ਨਹੀਂ ਬੁਲਾ ਰਿਹਾ, ਇੰਨਾ ਗੁੱਸੇ ਹੋ ਰਿਹਾ, ਮੇਰੇ ਤੋਂ ਸਿਹਾ ਨਹੀਂ ਜਾ ਰਿਹਾ ਮਾਂ। ਮੈਨੂੰ ਤਾਂ ਐਂ ਲੱਗ ਰਿਹਾ ਇਦੋਂ ਤਾਂ ਗਾਲਾਂ ਹੀ ਕੱਢ ਲਏ ਡੈਡੀ, ਉਹ ਵੀ ਸਹਿ ਲੂੰ ਮੈਂ।
ਕੋਈ ਨਾ ਪੁੱਤ, ਸਾਰਾ ਕੁਝ ਸੈੱਟ ਹੋ ਜਾਊਗਾ।
ਸੈੱਟ ਹੋ ਜੇ ਤਾਂ ਚੰਗਾ। ਮਾਂ ਤੂੰ ਐਂ ਕਰ, ਡੈਡੀ ਮੈਨੂੰ ਤਾਂ ਬੁਲਾ ਨਹੀਂ ਰਿਹਾ, ਤੂੰ ਮਾੜਾ ਜਿਹਾ ਕੋਲੇ ਜਾ ਆ, ਵੀ ਕਈ ਵਾਰ ਕੋਈ ਦਵਾਈ ਦਵੂਈ ਲਿਆਉਣੀ ਹੁੰਦੀ ਡਾਕਟਰ ਤੋਂ, ਮੈਂ ਜਾ ਕੇ ਲਿਆ ਦੂੰਗਾ। ਕੀ ਇਹ ਬੀਪੀ ਬੂਪੀ ਘਟਿਆ ਪਿਆ ਹੋਵੇ ਤਾਂ ਹੀ ਨਾ ਉੱਠਦਾ ਹੋਵੇ।
ਕੋਈ ਨਾ ਪੁੱਤ, ਪੁੱਛ ਲੈਣੀ ਆ, ਕਰ ਲੈਣੀ ਉਹਦੇ ਨਾਲ ਗੱਲ।
ਹੋਰ
ਪਰ ਉਹਦਾ ਬੀਪੀ ਨਹੀਂ ਘਟਿਆ ਹੋਇਆ, ਉਹਨੇ ਬਸ ਦਿਮਾਗ ਤੇ ਨਾ ਇਹੀ ਗੱਲ ਚੱਕ ਰੱਖੀ ਹੈ ਪੁੱਤ ਵੀ ਮੇਰੇ ਨਾਲ ਐਵੇਂ ਕੀਤਾਗਾ।
ਉਹ ਤਾਂ ਮੈਨੂੰ ਪਤਾ ਮਾਂ, ਕਈ ਵਾਰ ਟੈਨਸ਼ਨ 'ਚ ਬੀਪੀ ਘਟ ਜਾਂਦਾ ਹੁੰਦਾ ਇੰਨਾ ਸੋਚ ਸੋਚ। ਮੈਂ ਤੈਨੂੰ ਤਾਂ ਕਹਿ ਰਿਹਾ, ਹੁਣ ਕਿਹੜਾ ਆਪਾਂ ਨੂੰ ਦੱਸਦਾ ਕੁਛ ਵੀ ਉਹਦਾ ਕੁਛ ਦੁਖਦਾ ਕੀ ਇਹ ਦੁਖਦਾ ਹੋਵੇ ਤਾਂ ਕਹਿ ਰਿਹਾ। ਤੂੰ ਐਂ ਕਰ, ਹੋਰ ਨਹੀਂ ਨਿੰਬੂ ਪਾਣੀ ਬਣਾ ਕੇ ਦੇ ਦੇ ਡੈਡੀ ਨੂੰ, ਇੰਨੇ ਨਾਲ ਮਾੜਾ ਜਿਹਾ ਵਧੀਆ ਜਿਹਾ ਹੋ ਜੂ ਸਰੀਰ ਉਹਦਾ।
ਚਲ ਐਂ ਕਰ ਲੈਣੇ ਪੁੱਤ, ਨਿੰਬੂ ਪਾਣੀ ਬਣਾ ਲੈਣੇ, ਨਾਲੇ ਤੂੰ ਪੀ ਲਈ, ਨਾਲੇ ਤੇਰੇ ਬਾਪ ਨੂੰ ਦੇ ਦਿੰਦੀ ਆ।
ਹਾਂ, ਨਾਲੇ ਸਵੇਰੇ ਖਾ ਲਿਆ ਸੀ ਕੁਛ ਡੈਡੀ ਨੇ?
ਖਾਧਾ ਕਿੰਨਾ ਕੁ ਪੁੱਤ, ਰੋਟੀ ਤਾਂ ਚੱਜ ਨਾਲ ਉਹਨੇ ਖਾਧੀ ਹੋਈ ਨਹੀਂ ਹੈਗੀ। ਸਾਰੀ ਇੱਕ ਰੋਟੀ ਮਸਾਂ ਖਾਧੀ ਆ, ਉਹ ਵੀ ਧੱਕੇ ਜਿਹੇ ਨਾਲ ਖਵਾਈ ਆ ਉਹਨੂੰ।
ਮੈਂ
ਖਾਂਦਾ ਹੀ ਨਹੀਂ ਸੀ, ਕਹਿੰਦਾ ਮੈਨੂੰ ਭੁੱਖ ਹੀ ਨਹੀਂ ਹੈਗੀ।
ਐਂ ਕਰ, ਫਰੂਟ ਲਿਆ ਦਿੰਦਾ ਮੈਂ।
ਚੱਲ ਕੋਈ ਨਾ।
ਫਰੂਟ ਲਿਆ ਨਾ, ਇੰਨੇ ਤੂੰ ਨਿੰਬੂ ਪਾਣੀ ਬਣਾ ਦੇ।
ਠੀਕ ਆ ਪੁੱਤ, ਠੀਕ ਆ, ਕੋਈ ਨਾ।
ਠੀਕ ਆ ਮਾਂ।
ਲੈ ਇਹ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦੀ ਹਾਂ ਸਾਰਾ ਕੁਝ ਸੈੱਟ ਹੋ ਜੇ ਮੇਰੇ ਘਰ।
ਇੱਕ ਤਾਂ ਕਦੋਂ ਦੀ ਸਿੰਮੀ ਫੋਨ ਕਰੀ ਜਾਂਦੀ ਆ, ਇਹਨੂੰ ਕਿੰਨੇ ਵਾਰੀ ਕਿਹਾ ਸੀ ਵੀ ਫੋਨ ਨਾ ਕਰਿਆ ਕਰ ਹੁਣ ਤੂੰ। ਜੇ ਉੱਥੇ ਮੰਮੀ ਨੂੰ ਪਤਾ ਲੱਗ ਜਾਂਦਾ ਵੀ ਉਸ ਕੁੜੀ ਦਾ ਹਲੇ ਵੀ ਫੋਨ ਆਈ ਜਾਂਦਾ, ਫਿਰ ਕਲੇਸ਼ ਹੋ ਜਾਂਦਾ। ਇਹਨੇ ਐਂ ਨਹੀਂ ਹਟਣਾ, ਗੱਲ ਕਰਨੀ ਪੈਣੀ ਇਹਦੇ ਨਾਲ। ਕੋਠੇ ਤੇ ਜਾ ਕੇ ਗੱਲ ਕਰਦਾ।
ਭਾਬੀ, ਪਾਣੀ ਲੈ ਕੇ ਆਇਓ।
ਲੈ ਜੀਤੀ ਪਾਣੀ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ, ਮੈਂ ਤਾਂ ਠੀਕ ਹਾਂ, ਤੂੰ ਦੱਸ ਕਿਵੇਂ ਆ?
ਬਹਿ ਜਾਓ। ਮੈਂ ਵੀ ਵਧੀਆ। ਤੁਸੀਂ ਇੱਥੇ ਕਿਵੇਂ?
ਮੈਂ ਉਹ ਪਾਣੀ ਪੀ ਪਹਿਲਾਂ। ਮਨਿੰਦਰ ਹੈ ਨਹੀਂ ਸੀ, ਮਨਿੰਦਰ ਕੋਈ ਕੰਮ ਗਈ ਹੋਈ ਆ। ਮੈਂ ਕਿਹਾ ਚੱਲ ਮੈਂ ਹੀ ਪਾਣੀ ਫੜਾਇਆ ਆਉਂਦੀ ਆ।
ਭਾਬੀ ਕਿੱਥੇ ਗਏ?
ਕੋਈ ਕੰਮ ਗਈ ਆ।
ਤੇ ਮੰਮੀ ਵੀ ਨਹੀਂ ਹੈਗੀ ਘਰੇ?
ਨਹੀਂ ਨਹੀਂ, ਉਹ ਤਾਂ ਘਰ ਹੀ ਨੇ, ਇੱਧਰ ਹੀ ਹੋਣਗੇ ਕੰਮ ਕੋ।
ਮੰਮੀ,
ਕੀ ਹੋ ਗਿਆ?
ਤੁਹਾਨੂੰ ਕੌਣ ਲੈ ਕੇ ਆਇਆ ਭਾਬੀ?
ਮੈਂ ਤਾਂ ਇਕੱਲੀ ਆਈ ਆ, ਮੈਨੂੰ ਕਿਹਨੇ ਲੈ ਕੇ ਆਉਣਾ?
ਅੱਛਾ, ਮੰਮੀ।
ਕੀ ਗੱਲ ਹੋ ਗਈ, ਮੈਨੂੰ ਦੱਸ।
ਨਹੀਂ, ਗੱਲ ਤਾਂ ਕੁਛ ਵੀ ਨਹੀਂ ਹੋਈ।
ਆ ਗਈ ਜਿੱਤੀ ਤੂੰ?
ਬਹਿ ਜਾਓ।
ਹਾਂ ਮੰਮੀ, ਆ ਗਈ ਮੈਂ। ਤੁਸੀਂ ਕਿਵੇਂ ਥੱਕੇ ਜਿਹੇ ਲੱਗਦੇ ਹੋ?
ਕੁਝ ਨਹੀਂ, ਤੂੰ ਵੀ ਪਤਾ ਨਹੀਂ ਕਿਉਂ ਅੱਜ ਨਾ ਜੈ ਖਾਣੇ ਨੂੰ ਹੱਡ ਭੰਨਣੀ ਜੀ ਹੋਈ ਪਈ ਐ। ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਬੁਖਾਰ ਚੜੂਗਾ, ਕੋਈ ਪਾਲਾ ਜਿਹਾ ਲੱਗੀ ਜਾਂਦਾ।
ਦਵਾਈ।
ਭਾਬੀ ਇਕੱਲੇ ਆ ਗਏ?
ਹੋਰ ਪੁੱਤ, ਹੋਰ ਵਿਚਾਰੀ ਨਾਲ ਕਿਹਨੇ ਆਉਣਾ ਹੈਗਾ।
ਨਹੀਂ, ਤੁਸੀਂ ਮੈਂ ਕਿਹਾ ਲੈ ਆਉਂਦੇ ਜਾ ਕੇ, ਬਾਈ ਨੂੰ ਕਹਿ ਦਿੰਦੇ, ਵੀਰਾ ਲੈ ਆਉਂਦਾ ਜਾ ਕੇ।
ਹੁਣ ਮੈਨੂੰ ਕੀ ਪਤਾ ਸੀਗਾ, ਇਹਨੇ ਕਿਹੜਾ ਮੈਨੂੰ ਕੋਈ ਸੁਨੇਹਾ ਲਾਇਆ ਹੈ ਵੀ ਕੋਈ ਇਹਨੂੰ ਲੈ ਆਉਂਦਾ ਜਾ ਕੇ। ਇਹ ਤਾਂ ਤੇਰੀ ਭੂਆ ਦਾ ਬੇੜਾ ਬਹਿ ਗਿਆ।
ਕੀ ਹੋ ਗਿਆ?
ਹਾਂ, ਹੋਣਾ ਕੀ ਸੀ ਪੁੱਤ, ਇਹਨੂੰ ਵਿਚਾਰੀ ਨੂੰ ਘਰੋਂ ਕੱਢਤਾ। ਗਾਹਾਂ ਸੁੱਖ ਹੈ ਉਹ ਦੋਨੇ ਮਾਮਾ ਧੀਆਂ, ਤੈਨੂੰ ਉਹਦੀ ਕਰਤੂਤ ਤਾਂ ਪਤਾ ਹੀ ਹੈ ਵੀ ਉਹ ਕਹੀ ਜੀ ਹੈ।
ਘਰੋਂ ਕੱਢਤਾ?
ਆਹੋ ਹਾਂ,
ਭਾਬੀ, ਅਸੀਂ ਤੈਨੂੰ ਉਸ ਦਿਨ ਹੀ ਕਿਹਾ ਸੀ ਵੀ ਤੂੰ ਸਾਡੇ ਨਾਲ ਚੱਲ। ਮੰਮੀ ਨੇ ਵੀ ਤੇਰੇ ਹਾੜੇ ਕੱਢੇ, ਮੈਂ ਵੀ ਤੈਨੂੰ ਬਹੁਤ ਕਿਹਾ ਵੀ ਤੂੰ ਉੱਥੇ ਵਧੀਆ ਰਹੇਂਗੀ ਜਾ ਕੇ, ਨਾਲੇ ਤੈਨੂੰ ਹੁਣ ਇੱਥੇ ਰੈਸਟ ਕਰਨੀ ਚਾਹੀਦੀ ਆ। ਉਹ ਤਾਂ ਸੁੱਖ ਕਹਿੰਦੀ ਸੀ, ਨਹੀਂ ਭਾਬੀ ਅਸੀਂ ਨਹੀਂ ਤੋਰਦੇ ਹੈਗੇ, ਭਾਬੀ ਸਾਡੇ ਕੋਲ ਹੀ ਰਹੂਗੀ, ਐਵੇਂ ਮੰਮੀ ਬੋਲੂਗੀ, ਜਦੋਂ ਮੰਮੀ ਆ ਗਈ ਛੱਡ ਆਵਾਂਗੇ। ਨਾ ਹੁਣ ਕੀ ਹੋ ਗਿਆ ਸੀ?
ਜੀਤੀ, ਉਹੀ ਗੱਲਾਂ 'ਚ ਤਾਂ ਮੈਂ ਆ ਗਈ ਉਹਨਾਂ ਦੀਆਂ 'ਚ, ਪਰ ਪਤਾ ਤਾਂ ਮੈਨੂੰ ਹੁਣ ਲੱਗਿਆ ਨਾ ਵੀ ਐਵੇਂ ਉੱਪਰੋਂ ਉੱਪਰ ਹੀ ਕਰਦੇ ਰਹੇ, ਉਹ ਤਾਂ ਮੇਰੇ ਦਿਲੋਂ ਤਾਂ ਉਹਨਾਂ ਦੇ ਕੁਝ ਹੋਰ ਹੀ ਸੀਗੇ।
ਉਹਨਾਂ ਨੇ ਤਾਂ ਧੱਕੇ ਮਾਰ ਕੇ ਇਹਨੂੰ ਬਾਹਰ ਕੱਢਿਆ ਪੁੱਤ।
ਹਾਏ
ਹੈਂ, ਇਹਦਾ ਜਵਾਕੜੀ ਮੈਥੋਂ ਰੋਂਦੀ ਝੱਲੀ ਨਹੀਂ ਗਈ। ਤਾਂ ਮੈਂ ਵੀ ਬਥੇਰੇ ਫੋਨ ਲਾਏ, ਮੈਂ ਕਿਹਾ ਲੈ ਉਹਦੇ ਨਾਲ ਮੈਂ ਕਰਦੀ ਆ ਗੱਲ, ਉਹਦੀ ਕਰਦੀ ਆ ਗੱਲ, ਫੋਨ ਵੀ ਨਹੀਂ ਚੱਕਦੀ।
ਨਹੀਂ, ਉਦੋਂ ਤਾਂ ਕਹਿੰਦੇ ਅਸੀਂ ਵੀ ਭਾਬੀ ਨੂੰ ਇਹੋ ਜਿਹੀ ਹਾਲਤ 'ਚ ਅਸੀਂ ਤੋਰਦੀਆਂ ਨਹੀਂ, ਅੱਜ ਧੱਕੇ ਮਾਰਨ ਵਾਲੇ ਇਹੋ ਜਿਹੀ ਹਾਲਤ ਉਹਨਾਂ ਦੀ ਯਾਦ ਨਹੀਂ ਆਈ ਹੈਗੀ।
ਹਾਂ ਬਸ ਫਿਰ
ਮਾਂ, ਤੂੰ ਭੂਆ ਨੂੰ ਫੋਨ ਲਾ।
ਨਹੀਂ ਲਾ ਲਿਆ, ਮੈਂ ਤਾਂ 10 ਵਾਰੀ ਜਾ ਕੇ ਫੋਨ ਲਾ ਲਿਆ ਉਹਨੂੰ ਵੀ ਮੈਂ ਉਹਨੂੰ ਪੁੱਛਾਂ ਵੀ ਭਾਈ ਕੀ ਗੱਲ, ਇਹਨੇ ਤੇਰਾ ਕੀ ਵਿਗਾੜਤਾ ਜਵਾਕੜੀ ਨੇ।
ਤੇ ਫਿਰ ਤੂੰ ਉੱਥੇ ਜਾ ਕੇ ਆ ਉਹਦੇ ਕੋਲ, ਉਹਦੀ ਪੂਰੀ ਕੰਡ ਚੜ ਕਰਕੇ ਆ।
ਫੋਨ ਨਹੀਂ ਚੱਕਦੀ ਹੈਗੀ। ਮੇਰੀ ਗੱਲ ਸੁਣ, ਖਬਰ ਹੈ ਕਿੱਥੇ ਉਜੜੀ ਉਖੜੀ, ਉਹਦਾ ਕਿਹੜਾ ਇੱਕ ਟਿਕਾਣਾ ਹੈਗਾ।
ਐਵੇਂ ਰਹਿਣ ਦੋ ਉੱਥੇ ਜਾਣ ਨੂੰ, ਐਵੇਂ ਕਲੇਸ਼ ਹੀ ਹੋਊਗਾ, ਉਹਨੇ ਕਿਹੜਾ ਗੱਲ ਸੁਣਨੀ ਆ।
ਨਹੀਂ ਭਾਬੀ,
ਨਾ ਪੁੱਤ, ਉਹਦਾ ਪਤਾ ਵੀ ਨਹੀਂ ਉਹ ਕਿਹੜੀ ਰਿਸ਼ਤੇਦਾਰੀ 'ਚ ਕਿਹੜੇ ਰਾਈ ਬਾਗੀ ਚੜੀ ਹੈ। ਹਾਂ, ਉੱਥੇ ਕਿਹੜਾ ਕਿਸੇ ਨਾਲ ਬਣਦੀ ਹੈ ਉਹਦੀ, ਉੱਥੇ ਤਾਂ ਤਾਂ ਹੋਊਗੀ ਜੇ ਕਿਸੇ ਨੂੰਹ ਪੁੱਤ ਨਾਲ ਉਹਦਾ ਮੋਹ ਪਿਆਰ ਹੋਊਗਾ।
ਐ ਨਹੀਂ ਹੁੰਦਾ ਹੈਗਾ।
ਗੱਲ ਪਤਾ ਕਿੱਥੇ ਹੈ ਸਾਰੀ? ਪਹਿਲਾਂ ਕੋਈ ਲਾਲਚ ਹੋਊਗਾ, ਹੁਣ ਲਾਲਚ ਕੋਈ ਖਤਮ ਹੋ ਗਿਆ ਹੋਣਾ, ਪਤਾ ਲੱਗ ਗਿਆ ਹੋਣਾ ਵੀ ਕੁਝ ਮਿਲਣਾ ਨਹੀਂ। ਤੇ ਦੂਸਰੀ ਗੱਲ, ਜਾਂ ਤਾਂ ਹਾਮੀ ਨਾ ਉੱਟਿਆ ਕਰੇ। ਉਦੋਂ ਤਾਂ ਕਿਵੇਂ ਕਹਿੰਦੀ ਸੀਗੀ, ਹਾਂ ਅਸੀਂ ਰੱਖਾਂਗੇ, ਹਾਂ ਅਸੀਂ ਰੱਖਾਂਗੇ। ਇਹੋ ਜਿਹੀ ਮਾਂ ਹੋ ਗਈ, ਉਹੋ ਜਿਹੀ ਧੀ ਹੋ ਗਈ। ਭਾਬੀ, ਅੱਜ ਤੋਂ ਬਾਅਦ ਤੂੰ ਉਧਰ ਜਾਣਾ ਨਹੀਂ ਹੈਗਾ।
ਹੁਣ ਮੈਂ ਕਿਉਂ ਜਾਊਂਗੀ, ਕਿਹੜੇ ਮੂੰਹ ਨਾਲ ਜਾਊਂਗੀ, ਜਦੋਂ ਦੋਨੇ ਮਾਵਾਂ ਧੀਆਂ ਨੇ ਧੱਕੇ ਮਾਰ ਕੇ ਕੱਢਤਾ, ਸਣੇ ਉਹਨਾਂ ਦੀ ਨਹੁੰ ਵੀ ਲੱਗ ਗਈ ਨਾਲ ਧੱਕੇ ਮਾਰਨ।
ਹਾਂ, ਉਹੀ ਤਾਂ ਹੈ ਪੁੱਤ, ਮੇਰੀ ਗੱਲ ਸੁਣ, ਇਹ ਤਾਂ ਹਰੇਕ ਦੀਆਂ ਅੱਖਾਂ ਤੇ ਨਾ ਉਹਦੇ ਮੋਹ ਪਿਆਰ ਦੀ ਪੱਟੀ ਬੰਨ ਦਿੰਦੀਆਂ ਨੇ। ਆ ਵੇਖ, ਜਦੋਂ ਇੱਧਰ ਆ ਕੇ ਮੇਰੇ ਨਾਲ ਕੀ ਕਪੱਤ ਕਰਦੀ ਹੁੰਦੀ ਅਮਨਿੰਦਰ ਦੇ, ਮੈਨੂੰ ਕਹਿੰਦੀ ਮਾਂ ਤੂੰ ਤਾਂ ਵਰਤ ਕੇ ਨੀ ਰਾਜੀ, ਤੂੰ ਭੂਆ ਨੂੰ ਐਂ ਕਹਿ ਦਿੰਨੀ ਆ, ਘਰੇ ਆਈ ਨੂੰ ਐਂ ਕਹਿ ਦਿੰਨੀ ਆ। ਇਹਨੂੰ ਨੀ ਨਾ ਪਤਾ ਵੀ ਅੰਦਰੋਂ ਭੂਆ ਕੀ ਕਾਤੀਆਂ ਚਲਾਉਂਦੀ ਹੈ।
ਭਾਬੀ, ਤੈਨੂੰ ਨਹੀਂ ਪਤਾ, ਜਦੋਂ ਨਾ ਭੂਆ ਇੱਧਰ ਆ ਜੇ ਤਾਂ ਕਲੇਸ਼ ਹੀ ਪੈਂਦਾ ਹੁੰਦਾ।
ਹਾਂ,
ਇੱਕ ਵਾਰੀ ਆਈ, ਮੈਂ ਉਦੋਂ ਇੱਥੇ ਆਈ ਆਈ ਸੀ ਜਦੋਂ ਮੇਰਾ ਤਲਾਕ ਹੋਇਆ ਹੈਗਾ। ਇੰਨੀਆਂ ਖੁਬੀਆਂ ਖੁਬੀਆਂ ਗੱਲਾਂ ਕਹੇ ਨਾ, ਮੈਨੂੰ ਪਤਾ ਮੇਰਾ ਇੱਥੇ ਰਹਿਣ ਨੂੰ ਜੀ ਨਾ ਕਰੇ। ਦੱਸ, ਕੋਈ ਆਪਦੇ ਚਾਅ ਨੂੰ ਰਹਿੰਦਾ ਹੁੰਦਾ ਹੈਗਾ?
ਉਹੀ ਤਾਂ ਹੈ। ਹੁਣ ਇਹਨੂੰ ਜਵਾਕੜੀ ਦੇ ਬਥੇਰੇ ਹੱਡ ਤੇ ਗੱਲਾਂ ਲਾਉਂਦੀ ਹੈ ਵੀ ਜੇ ਇਹਨੂੰ ਕੋਈ ਪੁੱਛਣ ਵਾਲਾ ਹੋ, ਭਾਈ ਤੇਰੇ ਘਰੇ ਬੈਠੀ ਹੈ, ਤੇਰੇ ਘਰ ਦਾ ਖਾਂਦੀ ਹੈ, ਮੇਰੀ ਧੀ ਹੈ, ਮੈਂ ਆਪਦੇ ਗਲ ਪੇਟ ਲਾਈ ਹੋਈ ਹੈ, ਤੇਰਾ ਤਾਂ ਵਿੱਚ ਬੋਲਣ ਦਾ ਮਤਲਬ ਹੀ ਨਹੀਂ।
ਉਹੀ ਤਾਂ ਗੱਲ ਆ।
ਉਹਨੇ ਬਸ ਹਰੇਕ ਦੇ ਘਰੇ ਜਾ ਕੇ ਲੀਡਰੀ ਘੋਟਣੀ ਹੁੰਦੀ ਹੈ।
ਉੱਥੇ ਬਥੇਰਾ ਕਹਿੰਦੀ ਸੀ, ਦੇਖ ਲੈ ਤੇਰੇ ਨਾਲ ਕੀਤੀਆਂ ਸੀ, ਮੇਰੇ ਭਰਾ ਭਰਜਾਈ ਨਾਲ ਕੀਤੀਆਂ, ਉਹ ਆ ਗਈਆਂ ਨਾ ਅੱਗੇ ਆਪਦੀ ਧੀ ਦੇ, ਹੁਣ ਪਤਾ ਲੱਗਦਾ, ਬਥੇਰਾ ਬੋਲਦੀ ਹੁੰਦੀ ਸੀਗੀ।
ਹਾਂ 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 ਹਾਂ, ਆਹ ਹੈ ਤਾਂ ਤੂੰ ਦੇਖੀ, ਉਹਨੂੰ ਪੁੱਛੀ ਪੁੱਤ, ਉਦੋਂ ਪੁੱਛਾਂਗੇ ਆਪਾਂ ਇਹਨੂੰ, ਇੱਥੇ ਤੂੰ ਇੱਥੇ ਮੈਂ, ਜਦੋਂ ਉਹਦੇ ਅੱਗੇ ਨਾ ਆਉਣਗੀਆਂ ਜਿਹੜੀਆਂ ਉਹਨੇ ਕਰੀਆਂ, ਉਹਦੀਆਂ ਸਾਰੀ ਉਮਰ ਸਿੱਧੀਆਂ ਹੀ ਗਈਆਂ ਨੇ। ਬਸ ਜਿਹੜੀ ਗੱਲ ਕਹਿ ਦਿੰਦੀ ਸੀ ਉਹਨੂੰ ਐਂ ਹੁੰਦਾ ਵੀ ਮੇਰੀ ਭਾਈ ਪੁੱਗਦੀ ਹੈ, ਗਾਂ ਮੇਰੀ ਨੂੰਹ ਸੁਣਦੀ ਸੀ ਕਾਮੜੀ ਹੈ, ਇਹ ਮੈਨੂੰ ਤਾਂ ਮਾੜੀ ਬਣਾ ਦਿਆ ਕਰੇ, ਉਹਦੀ ਮੈਂ ਹੱਥਣ ਬਣਿਆ ਕਰੇ ਹੈ, ਅਗਲੇ ਨੇ ਬੋਲਣਾ ਹੀ ਹੈ।
ਨਹੀਂ ਮਾਂ, ਮਾਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਉਹ ਤਾਂ ਸੁੱਖ ਕਹਿੰਦੀ ਸੀਗੀ ਹਾਂ ਮੈਨੂੰ ਭਾਬੀ ਦਾ ਇੰਨਾ ਮੋਹ ਆਉਂਦਾ, ਐਵੇਂ ਆਉਂਦਾ, ਹੁਣ ਇੱਕਦਮ ਕੀ ਹੋ ਗਿਆ?
ਉਹ ਤਾਂ ਇਹ ਤਾਂ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਇਹ ਤਾਂ ਮਾਵਾਂ ਧੀਆਂ ਮਿੱਠੇ ਪੋਚੇ ਮਾਰਨ ਵਾਲੀਆਂ ਨੇ, ਕੀ ਪਤਾ ਇਹਨਾਂ ਦੇ ਚਿੱਤ 'ਚ ਭਾਈ ਕੀ ਗੱਲ ਹੋਊ, ਉਹ ਤਾਂ ਹੁਣ ਉਹੀ ਜਾਣ ਸਕਦੀਆਂ ਨੇ।
ਜੀਤੀ ਭੂਆ ਨੇ ਤਾਂ ਜਿਹੜੀ ਕੀਤੀ ਕੀਤੀ, ਸੁੱਖ ਵੀ ਮੇਰੇ ਨਾਲ ਐਂ ਕਰੂਗੀ ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਉਹ ਵੀ ਇਹੋ ਜਿਹੀ ਆ।
ਹਾਂ, ਸੁੱਖ ਤਾਂ ਉਹ ਤੋਂ ਵੀ ਸੁੱਖ ਦਾ ਚਾਰ ਚੰਦੇ ਚੜ੍ਹਦੀ ਹੈ ਪੁੱਤ ਉੱਤੋਂ ਦੀ। ਹਾਂ, ਵੱਢਣ ਜੋਕਰੀਆਂ ਨੇ ਦੋਨੇ।
ਚੱਲ ਕੋਈ ਨੀ ਭਾਬੀ, ਜੋ ਹੋਣਾ ਸੀ ਹੋ ਗਿਆ, ਸ਼ੁਕਰ ਹੈ ਟਾਈਮ ਨਾਲ ਪਤਾ ਲੱਗ ਗਿਆ। ਕੱਲ ਕਲਾ ਨੂੰ ਕੋਈ ਜਵਾਕ ਜੱਲਾ ਹੋ ਜਾਂਦਾ ਤੂੰ ਫੇਰ ਕਿਵੇਂ ਨਿਕਲਦੀ ਉੱਥੋਂ? ਅਗਲੇ ਕਹਿੰਦੇ ਅਸੀਂ ਤਾਂ ਜਵਾਕ ਨਹੀਂ ਦਿੰਦੀਆਂ, ਫੇਰ ਆਪਾਂ ਕੀ ਕਰਦੇ?
ਪੁੱਤ ਉੱਥੇ ਤੱਕ ਇਹਨਾਂ ਨੂੰ ਇਹਨੂੰ ਪਹੁੰਚਣ ਹੀ ਨਹੀਂ ਸੀ ਦੇਣਾ। ਇਹਦਾ ਖਾਨੀ ਕੀ ਹਾਲ ਕਰਦੀਆਂ, ਕੀ ਜਵਾਕੜੀ ਨਾਲ ਭਾਣਾ ਵਾਪਰਦਾ। ਇਹ ਤਾਂ ਪੁੱਤ ਜੀ ਕਹਿੰਦੇ ਹੁੰਦੇ ਨੇ ਵੀ ਪ੍ਰਮਾਤਮਾ ਜਿਹੜਾ ਕੁਛ ਕਰਦਾ ਚੰਗੇ ਨੂੰ ਕਰਦਾ।
ਚੰਗੇ ਲਈ ਕਰਦਾ।
ਵਧੀਆ ਤੂੰ ਉਹਨਾਂ ਦੀ ਚੁੰਗਲ ਚੋਂ ਛੁੱਟ ਗਈ ਹੈਂ, ਆਪਦਾ ਸੌਖੀ ਰਹੇਗੀ।
ਹੂੰ।
ਛੇਤੀ ਪਤਾ ਲੱਗ ਗਿਆ ਤੈਨੂੰ ਉਹਨਾਂ ਦਾ, ਨਹੀਂ ਖਬਰ ਹਾਲੇ ਤੇਰੇ ਤੇ ਕੀ ਵਾਰ ਕਰਦੀ ਹੈ।
ਭਾਬੀ, ਤੈਨੂੰ ਉਰੇ ਕੋਈ ਡਰ ਨਹੀਂ ਹੈਗਾ, ਕੋਈ ਰੋਕ ਟੋਕ ਨਹੀਂ, ਜਿਵੇਂ ਤੇਰਾ ਜੀ ਕਰਦਾ ਉਵੇਂ ਰਹਿ, ਤੈਨੂੰ ਕੋਈ ਕੁਛ ਨਹੀਂ ਕਹਿੰਦਾ।
ਹਾਂ ਹਾਂ, ਉਹੀ ਹੈ ਜਿਹੜੀ ਕੋਈ ਚੀਜ਼ ਨੂੰ ਭਾਈ ਜੀ ਕਰਦਾ ਉਹੀ ਆਪਦੀ ਬਣਾ ਖਾ, ਨਹੀਂ ਤਾਂ ਇੱਥੋਂ ਬਣਦੀ ਮੈਨੂੰ ਦੱਸ ਦੇ, ਮੈਂ ਬਣਾ ਦੂੰ, ਇਹਨੂੰ ਦੱਸਦੀ ਇਹ ਬਣਾ ਕੇ ਦੇ ਦੂ, ਤੇਰਾ ਮੂੰਹ ਨਹੀਂ ਫਟਕਾਰਦੇ ਅਸੀਂ।
ਕੋਈ ਗੱਲ ਨਹੀਂ, ਜੇ ਕੋਈ ਚੀਜ਼ ਦੀ ਲੋੜ ਹੈ ਮੈਂ ਤੁਹਾਨੂੰ ਦੱਸ ਦਿਆ
ਹੈਂ?
ਮਾਂ,
ਹਾਂ,
ਕਰੂੰਗੀ।
ਮਨਿੰਦਰ ਨੂੰ ਕੋਈ ਕੰਮ ਸੀਗਾ?
ਚਲੋ।
ਆਹੋ, ਉਹ ਤਾਂ ਕਹਿੰਦੀ ਮੈਂ ਪਤਾ ਨਹੀਂ ਕੀ ਕੱਪੜੇ ਜਿਹੇ ਸਿਉਣੇ ਦੇਣ ਜਾਂਦੀ ਆ।
ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾਵਾਂ ਜੀਤੀ ਤੇਰੇ ਵਾਸਤੇ?
ਨਹੀਂ ਨਹੀਂ, ਤੂੰ ਬੈਠ, ਕੋਈ ਨਹੀਂ, ਤੁਸੀਂ ਗੱਲਾਂ ਕਰੋ ਪੁੱਤ, ਚਾਹ ਮੈਂ ਬਣਾਉਣੀ ਹੈ, ਬਹਿ ਜਾ।
ਨਾ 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 ਨਾ।
ਤੁਸੀਂ ਤਾਂ ਪਹਿਲੇ ਤੁਹਾਨੂੰ ਤਾਂ ਬੁਖਾਰ ਹੋਇਆ ਪਿਆ।
ਓਹੋ, ਕੋਈ ਨਹੀਂ, ਕੁਛ ਨਹੀਂ ਹੁੰਦਾ ਫਿਰ, ਆਏ ਕਿਹੜਾ ਜਾਨ ਨਿਕਲਦੀ ਹੈ, ਮੈਂ ਬਣਾਉਣੀ ਹੈ ਘੁੱਟ ਚਾਹ ਦੀ।
ਚੱਲ ਕੋਈ ਨਾ ਭਾਬੀ, ਤੂੰ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ। ਜਿਹੜਾ ਕੁਝ ਹੋਣਾ ਹੁੰਦਾ ਨਾ ਚੰਗੇ ਨੂੰ ਹੀ ਹੁੰਦਾ ਹੈਗਾ। ਕੀ ਪਤਾ ਕੀ ਹੋਣਾ ਸੀ ਅੱਗੇ, ਸ਼ੁਕਰ ਹੈ ਤੂੰ ਪਹਿਲਾਂ ਆ ਗਈ।
ਹਾਂ ਜੀਤੀ, ਗੱਲ ਤਾਂ ਤੇਰੀ ਜਮਾਂ ਸਹੀ ਆ। ਤੇ
ਨਾਲੇ ਨਾ ਮੇਰੀ ਇੱਕ ਗੱਲ ਸੁਣ, ਆ ਤੂੰ ਐਵੇਂ ਬਣ ਕੇ ਜੇ ਨਾ ਰਿਹਾ ਕਰ, ਫਿਰ ਕੀ ਹੋ ਗਿਆ ਜੇ ਕੁਝ ਹੋ। ਮੇਰੀ ਗੱਲ ਸੁਣ, ਸਭ ਨਾਲ ਹੀ ਹੁੰਦੀ ਹੈ ਭਾਬੀ, ਤੇਰੀ ਕੋਈ ਉਮਰ ਨਹੀਂ ਹੈਗੀ ਆਹ ਕੁਛ ਕਰਨ ਦੀ, ਠੀਕ ਹੈ? ਤੂੰ ਨਾਲ ਦੀ ਚੁੰਨੀ ਲੈ ਕੇ ਰੱਖਿਆ ਕਰ, ਨਾਲੇ ਹੱਥਾਂ 'ਚ ਕੁਛ ਪਾ, ਮੰਮੀ ਨੂੰ ਕਹਿਣੇ ਤੈਨੂੰ ਚੂੜੀਆਂ ਕਰਾ ਕੇ ਦਊਗੀ।
ਨਹੀਂ ਨਹੀਂ, ਐਵੇਂ ਲੋਕ ਗੱਲਾਂ ਕਰਨਗੇ ਵੀ ਇਹ ਤਾਂ ਮਰੇ ਹੀ ਭਾਲਦੀ ਹੋਊਗੀ।
ਭਾਬੀ ਮੇਰੀ ਗੱਲ ਸੁਣ, ਲੋਕ ਤਾਂ ਜਿਉਂਦੇ ਤੋਂ ਵੀ ਗੱਲਾਂ ਕਰਦੇ ਆ, ਲੋਕ ਮਰੇ ਤੋਂ ਤਾਂ ਕਰਨਗੇ ਹੀ ਕਰਨਗੇ। ਐਵੇਂ ਨਾ ਮਰਨ ਜਿਉਣ ਨਾਲ ਕੁਛ ਨਹੀਂ ਹੁੰਦਾ। ਜੇ ਨਾ ਮਰ ਗਿਆ ਕੋਈ, ਉਹਦੇ ਪਿੱਛੇ ਮਰੀਦਾ ਨਹੀਂ ਹੁੰਦਾ ਹੈਗਾ, ਸਗੋਂ ਜੀਦਾ ਹੁੰਦਾ ਹੈਗਾ।
ਮੈਨੂੰ ਤਾਂ ਨਾ ਬਸ ਲੋਕਾਂ ਦੀਆਂ ਗੱਲਾਂ ਤੋਂ ਡਰ ਲੱਗਦਾ ਵੀ ਹਜੇ ਬੰਦਾ ਰਾਹ ਤੁਰਿਆ ਜਾਂਦਾ ਤੇ ਆਪ ਸ਼ੌਕੀਨੀਆਂ ਤੇ ਹੋ ਗਈ।
ਫਿਰ ਤੈਂ ਮਾਰਿਆ ਉਹਨੂੰ ਭਾਬੀ, ਮੈਨੂੰ ਇਹ ਦੱਸ। ਉਹ ਤਾਂ ਉਹਦੀ ਕਿਸਮਤ ਸੀ, ਜਿੰਨੀ ਕੁ ਉਹਦੀ ਲਿਖੀ ਹੋਈ ਸੀ ਉਹ ਭੋਗ ਗਿਆ। ਬਸ ਤੂੰ ਨਾ ਧਿਆਨ ਰੱਖ ਆਪਦਾ, ਮੈਂ ਦੇਖਦੀ ਹਾਂ ਮੰਮੀ ਨੂੰ ਕੀ ਕਰਦੀ।
ਹੈਲੋ, ਹਾਂ ਸਿੰਮੀ, ਯਾਰ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਸੀ ਵੀ ਤੂੰ ਹੁਣ ਮੈਨੂੰ ਫੋਨ ਨਾ ਕਰਿਆ ਕਰ। ਤੈਨੂੰ ਪਤਾ ਤਾਂ ਹੈਗਾ ਮੇਰਾ ਰਿਸ਼ਤਾ ਹੋ ਗਿਆ, ਤੂੰ ਫੇਰ ਵੀ ਨਹੀਂ ਹਟਦੀ। ਸਿੰਮੀ, ਮੈਂ ਸਮਝ ਸਕਦਾ ਤੇਰੀ ਹਾਲਤ, ਪਰ ਯਾਰ ਮੈਂ ਵੀ ਮਜਬੂਰ ਹਾਂ। ਤੂੰ ਮੇਰੀ ਗੱਲ ਵੀ ਤਾਂ ਸਮਝ। ਜਦੋਂ ਮੇਰਾ ਰਿਸ਼ਤੇ ਕਿਸੇ ਪਾਸੇ ਹੋਰ ਹੋ ਗਿਆ, ਮੈਂ ਕੀ ਕਰ ਸਕਦਾ? ਜਿੰਨਾ ਜ਼ੋਰ ਲੱਗਦਾ ਸੀ ਮੈਂ ਓਨਾ ਲਾ ਲਿਆ। ਤੈਨੂੰ ਐਂ ਪਤਾ, ਗੁੱਸੇ 'ਚ ਮੈਥੋਂ ਹੱਥ ਚੱਕੇ ਗਿਆ ਸੀ ਡੈਡੀ ਤੇ, ਤੇ ਡੈਡੀ ਘਰ ਛੱਡ ਕੇ ਚਲੇ ਗਏ ਸੀਗੇ। ਉਹ ਤਾਂ ਮਸਾਂ ਆਏ ਆ ਘਰੇ, ਬਾਬਾ ਸ਼ੁਕਰ ਹੈ। ਹਰ ਜਗ੍ਹਾ ਮੈਂ ਡੈਡੀ ਨੂੰ ਲੱਭਦਾ ਰਿਹਾ, ਪਰ ਕਿਤੋਂ ਨਾ ਮਿਲੇ। ਆਪਣੇ ਆਪ ਆ ਤਾਂ ਗਏ, ਪਰ ਮੈਨੂੰ ਹਲੇ ਤੱਕ ਬੁਲਾ ਨਹੀਂ ਰਹੇ ਯਾਰ। ਸੱਚੀ ਮੇਰਾ ਤਾਂ ਦਿਮਾਗ ਬਹੁਤ ਖਰਾਬ ਹੋ ਰਿਹਾ ਵੀ ਯਾਰ ਸਭ ਕੁਝ ਮੇਰੇ ਕਰਕੇ ਹੋਇਆਗਾ। ਯਾਰ ਕੁਛ ਨਹੀਂ ਖਾਧਾ ਪੀਤਾ ਡੈਡੀ ਨੇ ਯਾਰ, ਨਾ ਮੈਨੂੰ ਬੁਲਾ ਹੀ ਨਹੀਂ ਰਹੇ ਚੱਜ ਨਾਲ ਯਾਰ। ਮੇਰਾ ਤਾਂ ਇੰਝ ਹੀ ਕਰਦਾ ਮੈਂ ਤਾਂ ਕਿਸੇ ਪਾਸੇ ਕੁਛ ਕਰ ਲਾਂ। ਸਿੰਮੀ ਯਾਰ, ਪਿਆਰ ਤਾਂ ਮੈਂ ਵੀ ਤੈਨੂੰ ਕਰਦਾ, ਪਰ ਹੁਣ ਹਾਲਾਤ ਉਹੋ ਜਿਹੇ ਨਹੀਂ ਰਹੇ ਜਿਹੇ ਜਿਹੇ ਪਹਿਲਾਂ ਸੀਗੇ। ਹੁਣ ਮੇਰਾ ਰਿਸ਼ਤਾ ਕਿਸੇ ਪਾਸੇ ਹੋਰ ਹੋ ਗਿਆ, ਮੈਂ ਹੁਣ ਐਵੇਂ ਧੋਖਾ ਨਹੀਂ ਦੇ ਸਕਦਾ ਯਾਰ ਦੋ ਦੋ ਥਾਂ। ਪਲੀਜ਼ ਸਮਝਣ ਦੀ ਕੋਸ਼ਿਸ਼ ਕਰ ਯਾਰ, ਤੂੰ ਆਪਦੇ ਘਰਦਿਆਂ ਨੂੰ ਸਮਝਾ।
ਮੈਂ ਕਿਵੇਂ ਕਰ ਲਾਂ ਯਾਰ, ਹੁਣ ਕੋਈ ਪੋਸੀਬਲ ਹੀ ਨਹੀਂ ਹੈਗਾ। ਤੂੰ ਮੇਰੀ ਗੱਲ ਕਿਉਂ ਨਹੀਂ ਸਮਝ ਰਹੀ? ਨਾਲੇ ਜੇ ਮੇਰੇ ਘਰਦਿਆਂ ਨੂੰ ਪਤਾ ਲੱਗਣਾ ਵੀ ਤੇਰਾ ਫੋਨ ਹਲੇ ਵੀ ਮੈਨੂੰ ਆਉਂਦਾ, ਤਾਂ ਫੇਰ ਕਲੇਸ਼ ਛਿੜ ਜਾਣਾ ਘਰੇ। ਪਲੀਜ਼ ਯਾਰ, ਮੈਂ ਕੋਈ ਕਲੇਸ਼ ਨਹੀਂ ਚਾਹੁੰਦਾ। ਮੇਰਾ ਸੱਚੀ ਬਹੁਤ ਮਨ ਅੱਕ ਗਿਆ ਕਲੇਸ਼ ਕਰ ਕਰ ਕਰ। ਹੋਰ ਕਲੇਸ਼ ਨਹੀਂ ਹੋਣੇ ਮੈਥੋਂ। ਯਾਰ ਕਿਉਂ ਨਹੀਂ ਸਮਝਦੀ ਤੂੰ? ਹੁਣ ਹਾਲਾਤ ਨਹੀਂ ਹੈਗੇ ਉਹੇ ਜਿਹੇ। ਪਲੀਜ਼ ਮੇਰੀ ਗੱਲ, ਰਿਕੁਐਸਟ, ਹੱਥ ਬੰਨ੍ਹਦਾ ਤੇਰੇ ਅੱਗੇ, ਮੰਨ ਲੈ ਮੇਰੀ ਗੱਲ, ਤੂੰ ਵੀ ਮੂਵ ਔਨ ਹੋ ਜਾ, ਆਪਦੇ ਕਰੀਅਰ ਵੱਲ ਧਿਆਨ ਦੇ। ਮੇਰਾ ਤਾਂ ਜਿਹੜਾ ਹੋਣਾ ਸੀ ਹੋ ਗਿਆ। ਪਲੀਜ਼ ਜਿਹੜੀ ਜ਼ਿੰਦਗੀ ਹੈਗੀ ਆ ਨਾ ਤੇਰੀ, ਉਹ ਆਪਦੀ ਖੁਸ਼ੀ ਨਾਲ ਬਤੀਤ ਕਰ, ਮੇਰੇ ਪਿੱਛੇ ਆਪਦੀ ਜ਼ਿੰਦਗੀ ਨਾ ਖਰਾਬ ਕਰ ਤੂੰ। ਮੈਂ ਤਾਂ ਤੈਨੂੰ ਇੰਨਾ ਹੀ ਕਹਿਣਾ, ਜੇ ਹੋ ਸਕੇ ਪਲੀਜ਼ ਹੁਣ ਫੋਨ ਨਾ ਕਰੀ ਮੈਨੂੰ, ਕਿਉਂਕਿ ਜਦੋਂ ਤੂੰ ਫੋਨ ਕਰਦੀ ਆ ਨਾ, ਫਿਰ ਮੇਰਾ ਵੀ ਔਖਾ ਹੋ ਜਾਂਦਾ। ਮੈਨੂੰ ਸਮਝ ਨਹੀਂ ਆਉਂਦੀ ਫਿਰ ਮੈਂ ਕੀ ਕਰਾਂ ਕੀ ਨਾ ਕਰਾਂ। ਮੈਂ ਤੈਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਪਲੀਜ਼ ਪਲੀਜ਼ ਰੋ ਨਾ ਯਾਰ, ਆਪਦੇ ਮਨ ਨੂੰ ਸਮਝਾ। ਰੱਬ ਨੂੰ ਲੱਗਦਾ ਇਹੀ ਮਨਜ਼ੂਰ ਆਗਾ। ਮੈਂ ਤੈਨੂੰ ਕਿਹਾ ਨਾ ਮੈਂ ਨਹੀਂ ਗੱਲ ਕਰਨੀ ਹੁਣ, ਸਮਝਦੀ ਨਹੀਂ ਹੈਗੀ ਤੂੰ ਇੱਕ ਵਾਰ ਚ। ਚੱਲ ਫੋਨ ਕੱਟ। ਕੀ ਕਰਾਂ ਯਾਰ ਮੈਂ ਹੁਣ, ਮੈਨੂੰ ਤਾਂ ਸੱਚੀ ਸਮਝ ਨਹੀਂ ਆ ਰਿਹਾ। ਹੁਣ ਮੈਂ ਗੱਲ ਕਰ ਹੀ ਨਹੀਂ ਸਕਦਾ ਸਿੰਮੀ ਨਾਲ। ਜੇ ਸਿੰਮੀ ਨਾਲ ਗੱਲ ਕਰੂੰ ਤਾਂ ਜਿਹਨਾਂ ਰਿਸ਼ਤਾ ਹੋ ਰਿਹਾ ਉਹਨੂੰ ਧੋਖਾ ਦਊਂਗਾ ਮੈਂ, ਇਹ ਨਹੀਂ ਮੈਂ ਹੋਣ ਦੇ ਸਕਦਾ। ਨਾਲੇ ਜੇ ਮੰਮੀ ਡੈਡੀ ਨੂੰ ਪਤਾ ਲੱਗਾ ਵੀ ਇਹ ਹਲੇ ਵੀ ਉਸ ਕੁੜੀ ਨਾਲ ਗੱਲ ਕਰ ਰਿਹਾ, ਫੇਰ ਉਹੀ ਕੁਝ ਚੱਲ ਪੈਣਾ। ਨਹੀਂ।